Welcome my new vlog. ਹਾਂਜੀ, hello everyone, welcome back my YouTube channel. Guys, ਕਰਦੇ ਹਾਂ ਰੋਜ਼ ਦੀ ਤਰ੍ਹਾਂ ਦਿਨ ਦੀ ਸ਼ੁਰੂਆਤ ਕਿਚਨ ਤੋਂ। ਤੇ ਗਾਇਜ਼, ਅੱਜ ਬਸ ਸੰਜੀਵ ਜੀ ਗਏ ਹੋਏ ਨੇ ਨੰਨੂ ਨੂੰ ਸਕੂਲ ਛੱਡਣ। ਅੱਜ ਉਹ ਲੇਟ ਗਈ ਹੈ ਕਿਉਂਕਿ ਜਿੱਦ ਕਰ ਲੈਂਦੀ, ਮੈਂ ਆਹ ਕਰਨਾ, ਮੈਂ ਆਹ ਕਰਨਾ, ਮੈਂ ਇਹ ਚੀਜ਼ ਹੀ ਲੈਣੀ ਹੈ। ਸੋ ਅੱਜ ਉਹ ਲੇਟ ਗਈ, ਥੋੜ੍ਹਾ ਜਿਹਾ 10 ਕੁ ਮਿੰਟ ਲੇਟ ਗਈ ਹੈ। ਤੇ ਗਾਇਜ਼, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰਾਤ ਦੀ ਬਚੀ ਹੋਈ ਜਿਵੇਂ ਆ ਆਲੂ ਗੋਭੀ, ਆਲੂ ਮੇਥੀ ਦੀ ਸਬਜ਼ੀ ਹੈ, ਠੀਕ ਹੈ, ਮੈਂ ਗੋਭੀ ਕਹਿਣ ਲੱਗੀ ਸੀ, ਸੌਰੀ। ਤੇ ਆਲੂ ਮੇਥੀ ਦੀ ਸਬਜ਼ੀ ਹੈ, ਰਾਤੀ ਮੈਂ ਬਣਾਈ ਸੀ। ਸੋ ਸਵੇਰੇ ਇਹਦੇ ਪਰਾਂਠੇ ਬੜੇ ਜ਼ਿਆਦਾ ਵਧੀਆ ਬਣਦੇ ਆ ਗਾਇਜ਼। ਆਲੂ ਮੇਥੀ ਸਬਜ਼ੀ ਬਚੀ ਹੋਵੇ ਤੇ ਉਹਦੇ ਸਵੇਰੇ ਪਰਾਂਠੇ ਬਣਾਈਏ, ਬਹੁਤ ਜ਼ਿਆਦਾ ਯੰਮੀ, ਉੱਤੇ ਮੱਖਣ ਧਰ ਕੇ ਬੜੇ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਸੋ ਅੱਜ ਮੈਂ ਗਾਇਜ਼ ਉਹੀ ਬਣਾਵਾਂਗੀ। ਆਟਾ ਮੈਂ ਗੁੰਨ ਲਿਆ ਏ ਸਾਰਾ, ਤਾਜ਼ਾ ਆਟਾ ਗੁੰਨਦੀ ਹਾਂ ਸਵੇਰੇ ਰੋਜ਼, ਠੀਕ ਹੈ। ਵੈਸੇ ਸੁਣਿਆ ਹੈ, ਕਹਿੰਦੇ ਨੇ ਕਿ ਰਾਤ ਦਾ ਬਚਿਆ ਹੋਇਆ ਫਰਿੱਜ ਵਿੱਚ ਠੰਡਾ ਆਟਾ, ਉਹਦੀ ਰੋਟੀ ਨਹੀਂ ਬਣਾਉਣੀ ਚਾਹੀਦੀ, ਕਿ ਰੋਜ਼ ਨੇ ਨਵਾਂ ਤਾਜ਼ਾ ਗੁੰਨੋ ਆਟਾ, ਬਚੇ ਹੋਏ ਆਟੇ ਦੀ ਨਹੀਂ ਬਣਾਉਣੀ ਚਾਹੀਦੀ ਰੋਟੀ। ਸੋ ਜਿਵੇਂ ਹੁਣ ਮੈਂ ਗੁੰਨਿਆ ਆਟਾ, ਦਿਨ 'ਚ ਫਿਨਿਸ਼ ਹੋ ਜਾਏਗਾ, ਠੀਕ ਹੈ। ਤੇ ਕੱਲ੍ਹ ਆਪਾਂ ਦੁਬਾਰਾ ਤੋਂ ਤਾਜ਼ਾ ਹੀ ਗੁੰਨਣਾ, ਠੀਕ ਹੈ ਨਾ। ਕਈ ਰਾਤ ਦਾ ਯੂਜ਼ ਕਰ ਲੈਂਦੇ ਨੇ, ਸੋ ਹੁਣ ਮੈਂ ਉਹ ਨਹੀਂ ਯੂਜ਼ ਕਰਦੀ ਹੈਗੀ। ਤੇ ਇੱਧਰ ਗਾਇਜ਼ ਆਪਾਂ ਚਾਹ ਚੂਹ ਬਣਾ ਲਈ ਹੈ ਤੇ ਉਹਨਾਂ ਦੇ ਆਉਣ ਤੋਂ ਪਹਿਲੇ ਕਹਿੰਦੇ ਸੀ ਮੈਂ ਆ ਕੇ ਸ਼ਾਵਰ ਲੈਣਾ, ਤੇ ਤਦ ਤੱਕ ਤੂੰ ਆਲੂ ਮੇਥੀ ਵਾਲੇ ਪਰਾਂਠੇ ਬਣਾ ਕੇ ਚਪਾਤੀ ਬਾਕਸ ਦੇ ਵਿੱਚ ਰੱਖੀ ਜਾ। ਤੇ ਇਹ ਥੋੜ੍ਹੇ ਠੰਡੇ ਹੀ ਸਵਾਦ ਲੱਗਦੇ ਪਰਾਂਠੇ ਇਹਨਾਂ ਨੂੰ, ਜ਼ਿਆਦਾ ਗਰਮ ਗਰਮ ਨਹੀਂ ਸਵਾਦ ਲੱਗਦੇ। ਤੇ ਸੋ ਮੈਂ ਬਣਾ ਕੇ ਹੁਣ ਮੈਂ ਰੱਖਣ ਲੱਗੀ ਹਾਂ ਚਪਾਤੀ ਬਾਕਸ ਦੇ ਵਿੱਚ। ਇੱਕ ਗੱਲ ਹੋਰ ਹੈ ਗਾਇਜ਼ ਕਿ ਜੇ ਆਪਾਂ ਆਲੂ ਮੇਥੀ ਦੀ ਸਬਜ਼ੀ ਆਪਾਂ ਘਿਓ 'ਚ ਬਣਾਈਏ ਨਾ, ਮੈਂ ਕੱਲ੍ਹ ਬਣਾਈ ਸੀ ਘਿਓ ਦੇ ਵਿੱਚ। ਘਿਓ ਵਿੱਚ ਮੈਂ ਇਸ ਲਈ ਬਣਾਈ ਸੀ ਤਾਂ ਕਿ ਇਹਦੀ ਜਿਹੜੀ ਹੁਣ ਆਪਾਂ ਬਚੀ ਹੋਈ ਸਬਜ਼ੀ, ਇਹਦੇ ਆਪਾਂ ਪਰਾਂਠੇ ਬਣਾਉਣੇ ਨੇ ਤੇ ਪਰਾਂਠੇ ਫਟਣੇ ਨਹੀਂ ਹੈਗੇ, ਇਸ ਲਈ ਮੈਂ ਘਿਓ 'ਚ ਹੀ ਬਣਾਈ ਸੀ। ਨਹੀਂ ਤਾਂ ਸਰ੍ਹੋਂ ਦੇ ਤੇਲ 'ਚ ਬਣਾਈ ਦੀ ਹੈ ਵੀ ਜੇ ਪਰਾਂਠੇ ਨਾ ਬਣਾਉਣੇ ਹੋਣ, ਕਿਉਂਕਿ ਮੈਂ ਸੋਚਿਆ ਹੈ ਸੀ ਕਿ ਕੌਲੀ ਕੁ ਬਚਾਉਣੀ ਹੈ ਤੇ ਇਹਦੇ ਪਰਾਂਠੇ ਬਣਾਉਣੇ ਨੇ, ਇਹਨਾਂ ਨੂੰ ਬਹੁਤ ਪਸੰਦ ਨੇ, ਤੇ ਇਸ ਲਈ ਮੈਂ ਘਿਓ 'ਚ ਹੀ ਬਣਾਈ ਸੀ। ਜੇ ਤੇਲ 'ਚ ਬਣੀ ਹੁੰਦੀ ਨਾ, ਫਿਰ ਪਰਾਂਠਿਆਂ ਵਿੱਚੋਂ ਨਾ ਨਿਕਲਦੀ ਹੈ ਮੇਥੀ, ਬੜੇ ਟੁੱਟਵੇਂ ਟੁੱਟਵੇਂ ਪਰਾਂਠੇ ਬਣਦੇ ਨੇ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਣਾ ਕੇ, ਬੜੇ ਵਧੀਆ ਤੇ ਬਹੁਤ ਵਧੀਆ ਪਰਾਂਠੇ ਬਣਦੇ ਨੇ ਇਹਦੇ, ਬਿਨਾਂ ਫਟੇ ਪਰਾਂਠਾ ਬਹੁਤ ਘੈਂਟ ਬਣਦਾ। ਆਪਾਂ ਇਹਨੂੰ ਪਲੇਟ 'ਚ ਪਾ ਲਾਂਗੇ, ਠੀਕ ਹੈ, ਤੇ ਮੈਸ਼ ਕਰਾਂਗੇ। ਅੱਜ ਸਾਰੇ ਹੀ ਸ਼ੌਕੀਨ ਨੇ, ਰੋਬਿਨ ਵੀ ਸ਼ੌਕੀਨ ਹੈ, ਉਹਦੇ ਵੀ ਪੇਪਰ ਚੱਲ ਰਹੇ ਨੇ, ਠੀਕ ਹੈ। ਰੋਬਿਨ ਦੇ ਵੀ ਪੇਪਰ ਚੱਲਦੇ ਪਏ ਨੇ, ਇਸ ਲਈ ਉਹਨੂੰ ਵੀ ਛੁੱਟੀ ਹੈ ਕਾਲਜ ਦੀ। ਤੇ ਹੁਣ ਸਾਰੇ ਜਾਣੇ ਫਿਰ ਹੁਣ ਆਲੂ ਮੇਥੀ ਦੇ ਪਰਾਂਠੇ ਹੀ ਇੰਜੋਏ ਕਰਨਗੇ। ਆਪਾਂ ਇਹਨੂੰ ਆਲੂਆਂ ਨੂੰ ਫੇਹ ਲਈਏ, ਠੀਕ ਹੈ, ਮੈਸ਼ਰ ਦੇ ਨਾਲ ਚਾਹੇ ਜਿਵੇਂ ਮਰਜ਼ੀ।
ਲਓ ਜੀ ਗਾਇਜ਼, ਆਪਾਂ ਸਾਰੇ ਆਲੂ ਜਿਹੜੇ ਨੇਂ ਵਿੱਚ ਆਪਾਂ ਸਾਰੇ ਮੈਸ਼ ਕਰ ਲਏ ਨੇਂ ਤੇ ਹੁਣ ਇਹਦੇ ਵਧੀਆ ਜ਼ਬਰਦਸਤ ਪਰਾਂਠੇ ਬਣਨਗੇ, ਬਹੁਤ ਸੋਹਣੇ ਪਰਾਂਠੇ ਬਣਨਗੇ। ਤੇ ਇੱਧਰ ਇੱਕ ਪਾਸੇ ਚਾਹ ਨੂੰ ਵੀ ਉਬਾਲਾ ਆਉਣ ਵਾਲਾ। ਚਾਹ ਮੈਂ ਬਣਾ ਕੇ ਰੱਖੀ ਸੀ ਗਾਇਜ਼ ਸਵੇਰੇ ਤੇ ਹੁਣ ਗਰਮ ਕਰ ਰਹੀ ਆਂ। 10 ਕੁ ਮਿੰਟ ਹੀ ਹੋਏ ਨੇ ਬਣਾ ਕੇ ਰੱਖੀ ਨੂੰ। ਨੰਨਿਆ ਜਦੋਂ ਉੱਠੀ ਸੀ ਨਾ, ਉਹਨੂੰ ਪਿਲਾਈ ਸੀ ਤੇ ਹੁਣ ਮੈਂ ਗਰਮ ਕਰ ਰਹੀ ਆਂ ਤੇ ਇਸ ਲਈ ਥੋੜ੍ਹੀ ਉੱਤੇ ਪੱਤੀ ਜੰਮ ਗਈ, ਮਲਾਈ ਜੰਮ ਗਈ ਸੱਚ, ਅੱਜ ਉਲਟੀ ਬੋਲੀ ਜਾ ਰਹੀ ਆਂ। ਤੇ 10 ਮਿੰਟ ਪਹਿਲੇ ਬਣਾਈ ਸੀ ਤੇ ਸੋ ਹੁਣ ਮੈਂ ਗਰਮ ਕਰ ਰਹੀ ਆਂ ਤੇ ਮੈਂ ਕਿਹਾ ਥੋੜ੍ਹੀ ਜਿਹੀ ਹੋਰ ਕੜ੍ਹ ਜੇਗੀ, ਕਿਉਂਕਿ ਅਸੀਂ ਪਰਾਂਠੇ ਖਾਂਦੇ ਆਂ ਗਾਇਜ਼ ਚਾਹ ਦੇ ਨਾਲ, ਠੀਕ ਹੈ। ਅਸੀਂ ਦਹੀਂ ਦੇ ਨਾਲ ਕਦੀ ਕਦੀ ਖਾਂਦੇ ਆਂ, ਪਰ ਜ਼ਿਆਦਾਤਰ ਅਸੀਂ ਚਾਹ ਦੇ ਸ਼ੌਕੀਨ ਆਂ, ਅਸੀਂ ਚਾਹ ਦੇ ਨਾਲ ਹੀ ਖਾਂਦੇ ਆਂ ਪਰਾਂਠੇ। ਗਾਇਜ਼, ਮੇਰੇ ਕੋਲ ਪਿਆ ਸੀ ਅਮੂਲ ਦਾ ਮੱਖਣ ਤੇ ਇਹਦੇ ਮੈਂ ਪੀਸ ਕੱਟ ਲਏ ਨੇ। ਆਹ ਦੇਖੋ, ਅਮੂਲ ਦਾ ਮੱਖਣ ਮੈਂ ਲਿਆ ਕੇ ਰੱਖਦੀ ਹੁੰਦੀ ਆਂ, ਅਮੂਲ ਬਟਰ, ਠੀਕ ਹੈ। ਤੇ ਆਪਾਂ ਇਹ ਲਗਾਵਾਂਗੇ ਪਰਾਂਠਿਆਂ ਦੇ ਉੱਪਰ। ਲਓ ਜੀ ਗਾਇਜ਼, ਆਪਾਂ ਹੁਣ ਸਟਾਰਟ ਕਰੀਏ ਪਰਾਂਠਾ ਬਣਾਉਣਾ। ਤੇ ਦੇਖਿਓ, ਕਮਾਲ ਹੈ ਤੇ ਮਜਾਲ ਹੈ ਕਿ ਪਰਾਂਠਾ ਫਟ ਜੇ, ਕਿਉਂਕਿ ਮੈਂ ਸਬਜ਼ੀ ਘਿਓ 'ਚ ਬਣਾਈ ਸੀ, ਇਸ ਧਿਆਨ ਵਿੱਚ ਰੱਖਦੇ ਹੋਏ ਕਿ ਮੈਂ ਆਲੂ ਮੇਥੀ ਵਾਲੇ ਪਰਾਂਠੇ ਬਣਾਉਣੇ ਨੇ। ਆਲੂ ਵਿੱਚ ਪਾਏ ਹੋਏ ਨੇ ਨਾ, ਇਸ ਲਈ ਕਦੀ ਆਲੂ ਗੋਭੀ ਨਿਕਲਦਾ ਮੂੰਹ ਚੋਂ, ਕਦੀ ਆਲੂ ਵਾਲੇ ਪਰਾਂਠੇ ਨਿਕਲਦੇ ਨੇ। ਛੋਟਾ ਜਿਹਾ ਪੇੜਾ ਕਰਨਾ ਗਾਇਜ਼, ਛੋਟਾ ਜਿਹਾ, ਛੋਟਾ ਜਿਹਾ ਕਰਕੇ ਵੀ ਇਹਨੇ ਬੜੀ ਵੱਡੀ ਵੱਧ ਜਾਂਦੀ ਹੈ ਰੋਟੀ ਬੜੀ ਜ਼ਿਆਦਾ। ਆਹ ਚੱਕਲਾ ਮੇਰਾ ਪੱਥਰ ਦਾ ਹੀ ਹੈ ਗਾਇਜ਼, ਇਹ ਬਹੁਤ ਪੁਰਾਣਾ ਹੈ, ਬਹੁਤ ਜ਼ਿਆਦਾ, 17-18 ਸਾਲ ਪੁਰਾਣਾ ਹੈ ਇਹ। ਜਦੋਂ ਦਾ ਫਰਸ਼ ਪਿਆ ਹੋਇਆ ਨਾ ਗਾਇਜ਼, ਫਰਸ਼ ਪਿਆ ਸੀ ਸਾਡੇ, ਆਹ ਫਰਸ਼ ਦੇਖ ਲਓ ਕਿੰਨਾ ਪੁਰਾਣਾ ਹੈ। ਇਹ ਉਦੋਂ ਦਾ ਕਟਵਾ ਕੇ ਰੱਖਿਆ ਹੋਇਆ ਸੀ ਤੇ ਹੁਣ ਯੂਜ਼ ਹੋਇਆ ਵਾ, ਹੁਣ ਯੂਜ਼ ਹੋ ਰਿਹਾ ਵਾ 3-4 ਸਾਲਾਂ ਤੋਂ। ਇਹ 'ਚ ਪਾ ਲਿਆ ਥੋੜ੍ਹਾ ਜਿਹਾ ਧੂੜਾ। ਮੈਨੂੰ ਆਦਤ ਪਈ ਹੋਈ ਹੈ ਤਾਂ ਕਿ ਮੈਂ ਜਦੋਂ ਵੀ ਆਲੂ ਵਾਲੇ, ਮੂਲੀਆਂ ਵਾਲੇ, ਗੋਭੀ ਵਾਲੇ ਪਰਾਂਠੇ ਬਣਾਉਂਦੀ ਹਾਂ ਨਾ ਗਾਇਜ਼, ਤੇ ਮੈਂ ਵਿੱਚ ਧੂੜਾ ਜ਼ਰੂਰ ਲਗਾਉਂਦੀ ਹਾਂ। ਇਹਦੇ ਨਾਲ ਵੀ ਫਟਦਾ ਨਹੀਂ ਪਰਾਂਠਾ। ਦੇਖੋ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ। ਇਹ ਜਿਹੜੀ ਆਲੂ ਮੇਥੀ ਸਬਜ਼ੀ ਹੈ ਨਾ, ਇਹ ਅਸੀਂ ਤਿੰਨ ਜਾਣੇ ਨੇ ਰੋਟੀ ਖਾ ਲੈਣੀ ਗਾਇਜ਼ ਇਹਦੇ ਨਾਲ। ਤਿੰਨ ਜਾਣਿਆਂ ਨੂੰ ਇਹ ਪੂਰੀ ਆਈ ਨਹੀਂ। ਦੇਖੋ, ਆਪਾਂ ਪਾ ਲਈ ਤੇ ਛੋਟਾ ਜਿਹਾ ਪੇੜਾ ਕਰ ਲਿਆ ਆਪਾਂ। ਦੇਖੋ ਗਾਇਜ਼, ਜਿਵੇਂ ਕਈਆਂ ਨੂੰ ਨਹੀਂ ਆਉਂਦੀ ਨਾ, ਕਈ ਸਿੱਖਦੀਆਂ ਹੁੰਦੀਆਂ ਨੇ ਰੋਟੀ, ਸੋ ਇਹ ਵੀਡੀਓ ਬਹੁਤ ਫਾਇਦਾ ਦਿੰਦੀਆਂ ਨੇ। ਕਈਆਂ ਨੂੰ ਟ੍ਰਿਕ ਮਿਲ ਜਾਂਦੀ ਰੋਟੀ ਬਣਾਉਣ ਦੀ ਕਿ ਅਸੀਂ ਵੀ ਐਦਾਂ ਹੀ ਬਣਾਈਏ।
ਦੇਖੋ ਗਾਇਸ, ਹਜੇ ਤਾਂ ਮੈਂ ਘਿਓ 'ਚ ਬਣਾਈ ਹੋਈ ਸਬਜ਼ੀ, ਜੇ ਤੇਲ 'ਚ ਹੁੰਦੀ ਨਾ ਤੇ ਬਹੁਤ ਜ਼ਿਆਦਾ ਫਟ ਜਾਣੀ ਸੀ। ਆਸਾਨੀ ਨਾਲ ਵੇਲੀ ਵੀ ਗਈ ਹੈ ਮੇਰੇ ਕੋਲੋਂ, ਠੀਕ ਹੈ। ਆਹ ਦੇਖੋ, ਵੇਲੀ ਗਈ ਨਾ ਪੂਰੀ ਤਰ੍ਹਾਂ ਆਸਾਨੀ ਨਾਲ। ਚਲ, ਵਿੱਚੋਂ ਨਿਕਲੀ ਨਹੀਂ ਬਿਲਕੁਲ ਵੀ, ਠੀਕ ਹੈ। ਤੇ ਹੁਣ ਆਪਾਂ ਤਵੇ ਤੇ ਪਾਵਾਂਗੇ ਆਪਣਾ ਜੋ ਆਇਲ ਤੁਸੀਂ ਯੂਜ਼ ਕਰਦੇ ਹੋ। ਆਪਾਂ ਕਰਦੇ ਹਾਂ ਜੀਓ ਦਾ, ਫੋਰਚੂਨ ਦਾ ਵੀ ਯੂਜ਼ ਕਰਦੇ ਹਾਂ ਆਪਾਂ, ਇਹ ਵਧੀਆ ਹੁੰਦੇ ਨੇ ਹੈਲਥ ਲਈ। ਤੇ ਇੱਧਰ ਦੇਖੋ, ਪਰਾਂਠਾ ਬਣ ਰਿਹਾ। ਤਦ ਤੱਕ, ਜਦ ਤੱਕ ਇਹ ਬਣ ਰਿਹਾ, ਆਪਾਂ ਇੱਕ ਹੋਰ ਛੋਟਾ ਜਿਹਾ ਪੇੜਾ ਲੈ ਕੇ ਆਪਾਂ ਇੱਕ ਹੋਰ ਰੋਟੀ ਵੇਲੀਏ। ਕਰੰਚੀ ਕਰੰਚੀ ਬਣਦੀ ਰੋਟੀ ਵੈਸੇ ਇਹ। ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ, ਪਸੰਦ ਸਾਨੂੰ ਸਭ ਨੂੰ ਹੈ। ਇਹ ਜ਼ਿਆਦਾ ਛੋਟਾ ਨਹੀਂ ਹੋ ਗਿਆ ਪੇੜਾ? ਹੈ ਨਾ? ਇਹ ਜ਼ਿਆਦਾ ਛੋਟਾ ਹੋ ਗਿਆ, ਹੈ ਨਾ? ਉਹ ਥੋੜਾ ਵੱਡਾ ਕਰ ਦਈਏ।
ਹਟਾ ਦੋ ਹੁਣ।
ਦੇਖੋ ਗਾਇਸ, ਬੜਾ ਸੋਹਣਾ ਯੰਮੀ ਯੰਮੀ ਪਰਾਂਠਾ ਬਣੇਗਾ। ਤਦ ਤੱਕ ਆਪਾਂ ਇੱਕ ਹੋਰ ਵੇਲ ਕੇ ਰੱਖ ਲਈਏ, ਠੀਕ ਹੈ। ਆਹ ਚਕਲੇ ਤੇ ਨਾ ਬਿਲਕੁਲ ਨਹੀਂ ਰੋਟੀ ਹਿਲਦੀ ਗਾਇਸ, ਬਹੁਤ ਬੈਸਟ ਹੈ, ਬੈਸਟ ਚਕਲਾ ਹੈ, ਬੈਸਟ। ਲੋ ਜੀ ਗਾਇਸ, ਆਪਾਂ ਇਹ ਘਿਓ ਲਗਾਈਏ। ਜਿਹੜਾ ਮੈਂ ਆਪਣਾ ਪਰਾਂਠਾ ਬਣਾਉਣੀ ਆ ਨਾ ਗਾਇਸ, ਉਹ ਬਿਲਕੁਲ ਸੁੱਕਾ ਬਣਾਉਣੀ ਆ, ਸੁੱਕਾ। ਉਤਾਰ ਕੇ ਰੋਟੀ ਤਵੇ ਤੋਂ ਫਿਰ ਮੈਂ ਉਹਦੇ ਉੱਤੇ ਲਗਾਉਣੀ ਹੁੰਦੀ ਆ ਬਟਰ। ਸੰਜੀਵ ਜੀ ਨੂੰ ਸੁੱਕਾ ਪਸੰਦ ਨਹੀਂ ਹੈ ਪਰਾਂਠਾ, ਉਹ ਕਹਿੰਦੇ ਹੁੰਦੇ ਨੇ, ਉਹ ਉੱਤੇ ਮੱਖਣ ਨਹੀਂ ਲਗਾਉਂਦੇ, ਬਸ ਇਹ ਹੈ। ਮੈਂ ਮੱਖਣ ਲਗਾਉਂਦੀ ਆ। ਮੈਂ ਸੁੱਕਾ ਬਣਾ ਕੇ ਉਤਾਰ ਲੈਂਦੀ ਆ ਤਵੇ ਤੋਂ, ਤੇ ਸੰਜੀਵ ਜੀ ਨਹੀਂ ਲਗਾਉਂਦੇ ਮੱਖਣ। ਉਹ ਕਹਿੰਦੇ ਮੈਨੂੰ ਥੋੜਾ ਜਿਹਾ ਤਵੇ ਤੇ ਹੀ ਲਗਾ ਦਿਆ ਕਰ। ਤਵਾ ਵੀ ਆਵੇ ਜਰਾ ਸੋਹਣਾ, ਥੋੜਾ ਉੱਤੇ ਕਰਕੇ। ਹਾਂ, ਦੇਖੋ ਗਾਇਸ, ਪਰਾਂਠਾ ਬਣ ਗਿਆ ਇੱਕਦਮ, ਇੱਕਦਮ ਪਰਫੈਕਟ ਬਣ ਗਿਆ ਪਰਾਂਠਾ। ਦੇਖੋ, ਥੋੜਾ ਕਰੰਚੀ ਕਰੰਚੀ ਬਣਾ ਲਈ ਆਪਾਂ। ਗਾਇਸ, ਮੈਂ ਤੁਹਾਨੂੰ ਤਵੇ ਦੀ ਟਿਪਸ ਦੱਸੀ ਹੋਈ ਹੈ ਨਾ, ਤਵੇ ਦੀ ਟਿਪਸ। ਤੇ ਆਪਾਂ ਪਰਾਂਠੇ ਬਣਾਉਣ ਤੋਂ ਬਾਅਦ ਤਵਾ ਉਸ ਤਰੀਕੇ ਨਾਲ ਹੀ ਸਾਫ਼ ਕਰੀਦਾ, ਜਿਵੇਂ ਮੈਂ ਤੁਹਾਨੂੰ ਟ੍ਰਿਕਾਂ ਦੱਸੀਆਂ ਹੋਈਆਂ ਨੇ। ਤਵਾ ਮੇਰਾ ਫਿਰ ਐਨ ਲਿਸ਼ਕ ਜਾਂਦਾ, ਲਿਸ਼ਕ, ਐਨ ਵਧੀਆ ਲਿਸ਼ਕ ਜਾਂਦਾ ਫਿਰ ਮੇਰਾ ਤਵਾ।
ਲਓ ਜੀ ਗਾਇਸ, ਪਰਾਂਠਾ ਬਣ ਚੁੱਕਾ ਹੈ, ਠੀਕ ਹੈ, ਦੇਖੋ, ਠੀਕ ਹੈ, ਪਰਾਂਠਾ ਐਨ ਵਧੀਆ ਬਣ ਚੁੱਕਾ। ਤੇ ਆਪਾਂ ਇਹਨੂੰ ਰੱਖੀਏ ਹੁਣ ਇਹਦੇ ਵਿੱਚ, ਕਿਉਂਕਿ ਰਲ ਕੇ ਹੀ ਖਾਵਾਂਗੇ। ਡਿੱਗ ਚੱਲਾ ਸੀ। ਚਲੋ ਜੀ, ਤਦ ਤੱਕ ਆਪਾਂ ਇੱਕ ਹੋਰ ਬਣਾ ਲਈਏ ਰੋਟੀ। ਇੱਧਰ ਚਾਹ ਨੂੰ ਦੇਖੋ ਕਿੰਨੇ ਉਬਾਲੇ ਆ ਗਏ ਨੇ, ਤਾਂ ਕਿ ਜਿਹੜੀਆਂ ਸੌਂਫ ਲਾਚੀਆਂ ਪਾਈਆਂ ਹੋਈਆਂ ਨੇ, ਚੰਗੀ ਤਰ੍ਹਾਂ ਇਹ ਵੀ ਅਸਰ ਦਿਖਾ ਜਾਣਗੀਆਂ, ਕੱਢ ਜਾਣਗੀਆਂ ਜਦ ਤੱਕ ਰੋਟੀ ਖਾਣੀ ਹੈ। ਪੂਰੀ ਐ ਚਾਹ ਵੀ ਜ਼ਬਰਦਸਤ ਬਣ ਜਾਣੀ ਗਾਇਸ। ਤੇ ਹੁਣ ਆਪਾਂ ਬਣਾ ਲਈਏ ਦੂਸਰਾ ਫੁਲਕਾ, ਦੂਸਰਾ ਪਰਾਂਠਾ ਬਣਾ ਲਈਏ, ਫਿਰ ਆਪਾਂ ਖਾਣੀ ਸਭ ਨੇ ਰਲ ਕੇ ਇੰਜੋਏ ਕਰਨੀ ਹੈ। ਚਲੋ ਮਿਲਦੇ ਹਾਂ ਗਾਇਸ ਤੁਹਾਨੂੰ ਜਦੋਂ ਹੁਣ ਆਪਾਂ ਰੋਟੀ ਖਾਵਾਂਗੇ। ਹਾਂਜੀ।
ਬੜਾ ਔਖਾ ਛੱਡ ਕੇ ਆਇਆ ਸਕੂਲ ਉਹਨੂੰ।
ਅੱਛਾ।
ਹੋਰ ਮੈਨੂੰ ਪਹਿਲਾਂ ਕਹਿੰਦੀ ਚੀਜ਼ੀ ਲੈ ਦੋ, ਮੈਂ ਚੀਜ਼ੀ ਲੈਤੀ।
ਹਾਂ।
ਤੇ ਫਿਰ ਕਹਿੰਦੀ ਮੈਨੂੰ ਬੈਟ ਬਾਲ ਲੈਣਾ ਹੈ।
ਅੱਛਾ।
ਬੈਟ ਬਾਲ, ਫਿਰ ਮੈਂ ਕਿਹਾ ਹੁਣ ਇਸ ਟਾਈਮ ਕਿੱਥੋਂ ਲੈ ਕੇ ਦੇਵਾਂ? ਫਿਰ ਕਹਿੰਦੀ मुझे ਸ਼ੂਜ਼ ਲੈ ਕੇ ਦੋ।
ਅੱਛਾ।
ਫਿਰ ਮੈਂ ਸ਼ੂਜ਼ ਲੈ ਕੇ, ਫਿਰ ਕਹਿੰਦੀ मैंने नहीं जाना ਸਕੂਲ।
ਹਾਂ, ਅੱਜ ਇਹਦਾ ਮਨ ਹੀ ਨਹੀਂ ਸੀ, ਅੱਜ ਸਵੇਰ ਦੀ ਉੱਠੀ ਬਸ।
ਛੁੱਟੀ, ਕਹਿੰਦੀ ਮੈਂ ਛੁੱਟੀ ਕਰਨੀ ਹੈ ਅੱਜ। ਇਹਨੂੰ ਮਾੜਾ ਜਲਦੀ ਲਿਆਈਂ ਹੈ।
ਹਾਂ, ਮੈਂ ਓਰਲ ਪੇਪਰ ਹੈ, ਜਲਦੀ
ਪੇਪਰ ਹੈ, ਮੈਡਮ ਕਹਿੰਦੀ ਜਲਦੀ ਲੈ ਆਇਓ, ਮਤਲਬ 11:30 ਵਜੇ ਤੱਕ ਲੈ ਆਇਓ।
ਹਾਂ, ਮੈਂ ਲੈ ਆਉਂਗੀ ਜਲਦੀ, ਹੋਰ ਕੀ। ਆ ਮੈਂ ਬਣਾ ਰਹੀ ਹਾਂ, ਹੈਂ, ਪਰਾਂਠੇ ਤੁਹਾਡੇ ਆਲੂ ਮੇਥੀ ਵਾਲੇ।
5 ਮਿੰਟ ਨਾ।
ਜਲਦੀ ਲੈ ਕੇ ਆਓ ਸ਼ਾਵਰ। ਅੱਜ ਇਹਦਾ ਨਾ ਸ਼ੁਰੂ ਤੋਂ ਉੱਠੀ ਹੈ ਨਾ, ਸਵੇਰ ਦੀ ਉੱਠੀ ਹੈ, ਇਹਦਾ ਮਨ ਹੀ ਨਹੀਂ ਹੈਗਾ ਸੀਗਾ ਸਕੂਲ ਜਾਣ ਦਾ ਗਾਇਸ, ਤੇ ਤਾਂ ਰੋ ਰਹੀ ਸੀ ਬੜਾ। ਸੋ ਗਾਇਸ, ਅੱਜ ਨੰਨਿਆ ਨੇ ਕੀਤੀ ਹੈ ਜਿੱਦ। ਨੰਨੇ ਕਹਿੰਦੀ, "ਮੰਮਾ, ਮੈਨੂੰ ਬਣਾ ਕੇ ਦਿਓ ਬਿਰਿਆਨੀ।" ਤੇ ਗਾਇਸ, ਠੰਡ ਵੀ ਬਹੁਤ ਹੋ ਚੁੱਕੀ ਹੈ, ਮੈਨੂੰ ਠੰਡ ਲੱਗ ਰਹੀ, ਪਤਾ ਨਹੀਂ ਸ਼ਾਇਦ ਮੈਂ ਟੋਪੀ ਪਾਈ ਹੈ ਸਿਰ ਤੇ, ਠੰਡ ਲੱਗ ਰਹੀ ਹੈ। ਤੇ ਸੋ ਮੈਂ ਨੰਨਿਆ ਦੇ ਲਈ ਹੁਣ ਬਣਾ ਰਹੀ ਹਾਂ ਬਿਰਿਆਨੀ। ਉਹ ਕਹਿੰਦੀ, "ਮੰਮਾ, ਮੈਨੂੰ ਬਿਰਿਆਨੀ ਬਣਾ ਕੇ ਦਿਓ।" ਉਹ ਬਿਰਿਆਨੀ ਦੇ ਰਾਈਸ ਖਾਂਦੀ ਹੈ, ਠੀਕ ਹੈ, ਤੇ ਉਹਦੇ ਲਈ ਮੈਂ ਮਸਾਲਾ ਬਣਾ ਰਹੀ ਹਾਂ, ਠੀਕ ਹੈ। ਇੱਧਰ ਆਪਣੇ ਟਮਾਟਰ ਹੋਏ ਪਏ ਨੇ। ਜਾਓ ਕਰ ਆਓ। ਇਹ ਖਾਂਦੀ ਗਾਇਸ ਬਿਰਿਆਨੀ ਦੇ ਰਾਈਸ ਖੁਸ਼ ਹੋ ਕੇ। ਸੋ ਮੈਂ ਬਣਾ ਰਹੀ ਹਾਂ ਬਿਰਿਆਨੀ। हाँ जी नन्नू, क्या कर रहे हो? क्या खाना तूने?
बिरयानी बन रही है।
बिरयानी बन रही है।
बन रही है।
हाँ, आपको पसंद है बिरयानी?
हाँ।
आज कैसे हुआ पेपर आपका?
बहुत अच्छा।
बहुत अच्छा हुआ?
मैं अपने आप किया था।
ओ वाह जी वाह, वेरी गुड।
मुझे आ गया था अपने आप।
ओके, आज सुबह रोए क्यों थे?
मुझे पापा को जाना था इसलिए।
अच्छा, पापा के पास जाना था।
हाँ, इसलिए गाइस, मैं न्यू शूज पहन लिए हैं। आप ना न्यू शूज लाया करो, मैं न्यू ड्रेस भी लाया करो। बाय बाय गाइस, व्लॉग का एंड करते हैं। वीडियो को लाइक कर लो, चैनल को सब्सक्राइब कर लो। Bye bye guys, take care. मैं ड्रेस लेके आना, बाय।
<laughs> ਚਲੋ ਜੀ ਗਾਇਸ, ਦੇਖ ਲਓ ਜੀ, ਨੰਨੂ कितना बोलती है, ਐਂਡ ਵੀ ਕਰਦੀ ਹੈ, ਖੁਦ ਹੀ ਐਂਡ ਕਰਦੀ ਹੈ, ਹਨਾ ਨੰਨੂ? ਤੇ ਸੋ ਗਾਇਸ, ਨੰਨੂ ਨੇ ਤਾਂ ਐਂਡ ਕਰ ਹੀ ਦਿਆ ਹੈ। ਤੇ ਤੁਸੀਂ, ਹਾਂ, ਨਹੀਂ, ਰੁਕ ਜਾ 2 ਮਿੰਟ, ਆਪ ਸਮਝ ਹੀ ਸਕਦੇ ਹੋ। ਤੇ ਹੁਣ ਆਪਾਂ ਵੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਹੁਣ ਤੁਹਾਨੂੰ ਕੱਲ ਇੱਕ ਨਵੀਂ ਵਧੀਆ ਜੀ ਵੀਡੀਓ, ਪਿਆਰੀ ਜੀ ਵੀਡੀਓ ਲੈ ਕੇ। ਇਹ ਦੇਖੋ, ਨੰਨੂ ਬਾਏ ਕਰੇਗੀ। ਚਲੋ ਕਰ ਦੋ।
बाय, पेंसिल लेके आना, ड्रेस लेके आना।
ਬਾਏ।
बाय।